ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਹਾਂਜੀ, ਅੱਜ ਅ, ਮਾਲਵੇ ਦੀਆਂ ਜਿਹੜੀਆਂ ਖੇਡਾਂ ਦੇ ਉਹਦਾ ਪੋਸਟਰ ਅ, ਜਾਰੀ ਕੀਤਾ ਸਾਰਾ ਰਲ ਕੇ, ਤੇ ਇਹ ਖੇਡਾਂ ਜਿਹੜੀਆਂ ਇੱਕ, ਦੋ, ਤਿੰਨ ਮਾਰਚ ਨੂੰ ਮਾਲਵਾ ਕਾਲਜ ਦੇ ਗਰਾਊਂਡਾਂ 'ਚ ਕਰਾਈਆਂ ਜਾਂਦੀਆਂ, ਤੇ ਇਹ ਅ, ਜਸਦੇਵ ਸਿੰਘ ਗੋਲਾ ਦੀ ਨਿੱਘੀ ਯਾਦ ਨੂੰ ਸਮਰਪਿਤ ਹੈ ਟੂਰਨਾਮੈਂਟ। ਤੇ ਇਹਦੇ ਵਿੱਚ ਕਬੱਡੀ ਦੇ ਵੱਖ-ਵੱਖ ਮੁਕਾਬਲੇ ਤੇ ਐਥਲੈਟਿਕਸ ਦੇ ਅਲੱਗ-ਅਲੱਗ ਮੁਕਾਬਲੇ ਕਰਵਾਏ ਜਾਣਗੇ। ਤੇ ਇਹੀ ਅਪੀਲ ਕਰੂੰਗਾ ਮੈਂ ਸਾਰੇ ਇਲਾਕੇ ਦੇ ਲੋਕਾਂ ਨੂੰ, ਜਿੱਥੇ ਸਾਰੇ ਰਲ ਕੇ ਇੱਕ ਵੱਡਾ ਟੂਰਨਾਮੈਂਟ ਬਹੁਤ ਲੰਬੇ ਟਾਈਮ ਤੋਂ ਮਾਲਵਾ ਕਾਲਜ 'ਚ ਹੁੰਦਾ ਆ ਰਿਹਾ ਹੈ, ਵੀ ਤੁਸੀਂ ਵੀ ਜਿੰਨੇ ਵੀ ਇਲਾਕੇ ਦੇ ਲੋਕ ਨੇ ਵੱਧ ਤੋਂ ਵੱਧ ਅ, ਇਸ ਖੇਡਾਂ ਵਿੱਚ ਆ ਕੇ ਸ਼ਮੂਲੀਅਤ ਕਰਨੀ।
ਮਾਲਵਾ ਕਾਲਜ ਬਾਉਂਡਰੀ ਸਮਰਾਲਾ ਦੀ ਗਰਾਊਂਡ ਦੇ ਵਿੱਚ ਇੱਕ ਮਾਰਚ ਤੋਂ ਲੈ ਕੇ ਤਿੰਨ ਮਾਰਚ ਤੱਕ ਇਹ ਜਿਹੜਾ ਟੂਰਨਾਮੈਂਟ ਆ, ਹਰ ਸਾਲ ਦੀ ਤਰ੍ਹਾਂ ਜਸਦੇਵ ਸਿੰਘ ਗੋਲਾ ਯੂ ਐਸ ਏ ਦੀ ਯਾਦ ਦੇ ਵਿੱਚ ਕਰਵਾਇਆ ਜਾ ਰਿਹਾ। ਇਸ ਦੇ ਵਿੱਚ ਕਬੱਡੀ ਵਜਨੀ ਜਿਵੇਂ ਪੈਂਤੀ ਕਿਲੋ, ਪੰਤਾਲੀ ਕਿਲੋ, ਪਚਵੰਜਾ ਕਿਲੋ, ਪੈਂਹਠ ਕਿਲੋ, ਅਥਲੈਟਸ ਸੌ ਮੀਟਰ, ਦੋ ਸੌ ਮੀਟਰ, ਚਾਰ ਸੌ ਮੀਟਰ, ਪੰਦਰਾਂ ਸੌ ਮੀਟਰ, ਪੰਜ ਹਜ਼ਾਰ ਤੇ ਤਿੰਨ ਹਜ਼ਾਰ ਮੀਟਰ ਲੜਕੇ ਤੇ ਲੜਕੀਆਂ ਦੇ ਜਿਹੜੇ ਮੁਕਾਬਲੇ ਨੇ, ਉਹ ਕਰਵਾਏ ਜਾਣੇ ਨੇ। ਇਸ ਤੋਂ ਇਲਾਵਾ ਜਿਹੜੀਆਂ ਅਕੈਡਮੀਆਂ ਨੇ, ਉਹਨਾਂ ਦੇ ਮੁਕਾਬਲੇ ਵੀ ਤਿੰਨ ਤਰੀਕ ਨੂੰ ਕਰਵਾਏ ਜਾਣੇ ਨੇ, ਤੇ ਨਾਲ ਹੀ ਜੈਜੀ ਬੀ ਦਾ ਜਿਹੜਾ ਖੁੱਲ੍ਹਾ ਅਖਾੜਾ, ਉਹ ਵੀ ਤਿੰਨ ਤਰੀਕ ਨੂੰ ਸ਼ਾਮ ਨੂੰ ਲਗਾਇਆ ਜਾਣਾ। ਅਸੀਂ ਇਸ ਟੂਰਨਾਮੈਂਟ ਨੂੰ ਕਰਾਉਣ ਦਾ ਸਾਡਾ ਮੇਨ ਮੰਤਵ ਹੈ ਜਿਹੜਾ ਵੀ ਸਾਡੇ ਇਲਾਕੇ ਦੇ ਜਿਹੜੇ ਨੌਜਵਾਨ ਨੇ, ਉਹ ਨਸ਼ਿਆਂ ਤੋਂ ਰਹਿਤ ਹੋ ਕੇ ਇਹਨਾਂ ਗਰਾਊਂਡਾਂ ਦੇ ਵਿੱਚ ਆਉਣ ਤੇ ਆਪਣੇ ਜਿਹੜੇ ਵਧੀਆ ਸਪੋਰਟਸਮੈਨ ਸਾਡੇ ਇਸ ਗਰਾਊਂਡ ਨੇ ਦਿੱਤੇ ਨੇ, ਉਹਨਾਂ ਦੀਆਂ ਪਦਚਿੰਨ੍ਹਾਂ ਤੇ ਚੱਲਦੇ ਹੋਏ ਆਪਣਾ ਜਿਹੜਾ ਭਵਿੱਖ ਆ ਉਹ ਸਵਾਰਨ ਦਾ ਯਤਨ ਕਰਨਗੇ। ਤੇ ਅਸੀਂ ਆਸ ਕਰਾਂਗੇ ਵੀ ਉਹ ਬੱਚੇ ਨੇ ਜਿਹੜੇ ਪੜ੍ਹਨ ਦੇ ਨਾਲ ਨਾਲ ਜਿੱਥੇ ਖੇਡਾਂ ਦੇ ਵਿੱਚ ਵੀ ਆਪਣਾ ਨਿੱਗਰ ਯੋਗਦਾਨ ਪਾਉਣਗੇ, ਉੱਥੇ ਉਹ ਚੰਗੀਆਂ ਜੌਬਾਂ ਵੀ ਲੈਣਗੇ ਤੇ ਸਮਾਜ ਨੂੰ ਵੀ ਸਹੀ ਸੇਧ ਦੇਣਗੇ। ਸਾਡੇ ਐਨ ਆਰ ਆਈ ਭਰਾ ਨੇ ਜਿਹੜੇ ਸਾਰੇ, ਜਿਵੇਂ ਸਾਬੀ ਕੁੰਦਰਾ, ਜਸਦੇਵ ਗੋਲੇ ਦੇ ਬ੍ਰਦਰ ਨੇ ਫਿੰਡੀ, ਤੇ ਹੋਰ ਵੀ ਸਾਡੇ ਬਹੁਤ ਸਾਰੇ ਭਰਾ ਨੇ ਜਿਹੜੇ ਬਾਹਰੋਂ ਐਨ ਆਰ ਆਈ ਵੀਰ ਇਸ ਟੂਰਨਾਮੈਂਟ ਦੇ ਵਿੱਚ ਕਈ ਸਾਲਾਂ ਤੋਂ ਨਿੱਗਰ ਯੋਗਦਾਨ ਆ ਜਿਹੜਾ ਉਹ ਪਾ ਰਹੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹ ਆਸ ਰੱਖਦੇ ਹਾਂ ਵੀ ਉਹ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਗੇ, ਤੇ ਅਸੀਂ ਪ੍ਰਬੰਧਕ ਦੇ ਤੌਰ ਤੇ ਪੂਰਾ ਅਸੀਂ ਆਪਣੇ ਵੱਲੋਂ ਪੂਰਾ ਯੋਗਦਾਨ ਦੇਵਾਂਗੇ, ਤਾਂ ਜੋ ਇਹ ਟੂਰਨਾਮੈਂਟ ਆ ਸਾਡਾ ਜਿਹੜਾ ਪੂਰੇ ਪੰਜਾਬ 'ਚ ਨਹੀਂ, ਇੰਡੀਆ ਲੈਵਲ ਤੇ ਬਹੁਤ ਵਧੀਆ ਆਪਣਾ ਨਾਂ ਚਮਕਾਵੇ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।